ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਆਪਣੇ ਭਤੀਜੇ ਭਾਈ ਸਾਵਣ ਮਲ ਜੀ ਨੂੰ ਪਹਾੜੀ ਇਲਾਕੇ ਵਿੱਚੋਂ ਇਮਾਰਤੀ ਲੱਕੜ ਲਿਆਉਣ ਵਾਸਤੇ ਭੇਜਿਆ ਸੀ। ਭਾਈ ਸਾਵਣ ਮਲ ਜੀ ਦਾ ਸੁਭਾਅ ਬਹੁਤ ਸੱਚਾ ਸੁੱਚਾ ਸੀ। ਉਹਨਾਂ ਨੇ ਹਰੀਪੁਰ ਦੇ ਰਾਜੇ ਦੇ ਮਨ ਉੱਪਰ ਬਹੁਤ ਅਸਰ ਕੀਤਾ, ਬਹੁਤ ਪ੍ਰਭਾਵ ਪਾਇਆ, ਬਚਨ ਹੀ ਇਹੋ ਜਿਹੇ ਕਹਿ ਦਿੱਤੇ। ਹੁਣ ਉੱਥੋਂ ਦਾ ਰਾਜਾ ਜੋ ਸੀ, ਉਸ ਦੇ ਮਨ ਤੇ ਇੰਨਾ ਅਸਰ ਹੋਇਆ, ਹਰੀਪੁਰ ਦਾ ਰਾਜਾ ਆਪਣੇ ਪਰਿਵਾਰ ਸਮੇਤ ਗੋਇੰਦਵਾਲ ਸਾਹਿਬ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਇਆ। ਦਰਸ਼ਨ ਪਿਆਸੀ ਦਿਨ ਰਾਤ, ਚਿਤਵ ਅਨਦਿਨ ਰੀਤ, ਖੋਲ ਕਪਟ ਗੁਰੂ ਮੇਲਿਆ, ਨਾਨਕ ਹਰ ਸੰਗ ਮੀਤ। ਐਸੀ ਖਿੱਚ ਬਣ ਗਈ ਕਿ ਮੈਂ ਜਾ ਕੇ ਗੁਰੂ ਜੀ ਦੇ ਦਰਸ਼ਨ ਕਰ ਲਵਾਂ। ਹਰੀਪੁਰ ਰਾਜੇ ਦੀ ਇੱਕ ਰਾਣੀ ਪਾਗਲ ਹੋ ਗਈ ਸੀ, ਦਿਮਾਗੀ ਸੰਤੁਲਨ ਖੋ ਗਈ ਸੀ। ਕਈ ਵਾਰ ਇਨਸਾਨ ਨੂੰ ਇੰਨਾ ਦੁੱਖ ਆ ਜਾਂਦਾ ਕਿ ਪੈਸੇ ਨਾਲ ਹਰ ਕੁਝ ਠੀਕ ਨਹੀਂ ਕੀਤਾ ਜਾਂਦਾ, ਬਾਕੀ ਕਰਮਾਂ ਦੀ ਸਜ਼ਾ। ਰਾਜੇ ਨੂੰ ਪਤਾ ਸੀ ਕਿ ਗੁਰੂ ਸਾਹਿਬ ਵਿੱਚ ਦਇਆ ਬਹੁਤ ਜ਼ਿਆਦਾ ਹੈ, ਇਸ ਕਰਕੇ ਰਾਜਾ ਵਾਪਸ ਜਾਂਦਾ ਹੋਇਆ ਆਪਣੀ ਪਾਗਲ ਰਾਣੀ ਨੂੰ ਗੋਇੰਦਵਾਲ ਸਾਹਿਬ ਹੀ ਛੱਡ ਗਿਆ। ਸੰਗਤ ਜੀ, ਉਸ ਰਾਜੇ ਦੀਆਂ ਰਾਣੀਆਂ ਬਹੁਤ ਸੀ। ਹੁਣ ਰਾਜਿਆਂ ਦੀਆਂ ਰਾਣੀਆਂ ਬਹੁਤ ਹੁੰਦੀਆਂ ਹੀ ਨੇ, ਉਸ ਕੋਲ ਤਾਂ ਹੋਰ ਵੀ ਰਾਣੀਆਂ ਸੀ। ਪਾਗਲ ਰਾਣੀ ਨੂੰ ਕੋਈ ਸਹਾਰਾ ਨਾ ਮਿਲਿਆ। ਇੱਕ ਤਾਂ ਪਾਗਲ ਹੋ ਗਈ ਸੀ, ਬਾਕੀ ਰਾਣੀਆਂ ਵੀ ਉਸ ਤੋਂ ਨਫ਼ਰਤ ਕਰਨ ਲੱਗ ਪਈਆਂ। ਸੰਗਤ ਜੀ, ਜਦੋਂ ਉਹ ਪਾਗਲ ਰਾਣੀ ਉੱਥੇ ਆਈ ਤਾਂ ਸਤਿਗੁਰੂ ਮਹਾਰਾਜ ਜੀ ਦੁਖੀਆਂ ਦੇ ਸਹਾਰੇ ਬਣੇ। ਉਹਨਾਂ ਰਾਣੀ ਨੂੰ ਆਪਣੇ ਸ਼ਰਨ ਵਿੱਚ ਲੈ ਲਿਆ, ਉਹਦਾ ਇਲਾਜ ਬਹੁਤ ਧਿਆਨ ਨਾਲ ਕਰਵਾਇਆ। ਗੁਰੂ ਦੀ ਮਿਹਰ ਐਸੀ ਹੋਈ, ਰਾਣੀ ਬਿਲਕੁਲ ਤੰਦਰੁਸਤ ਹੋ ਗਈ। ਸਤਿਗੁਰੂ ਮਹਾਰਾਜ ਅਜਿਹਾ ਪਸੰਦ ਨਹੀਂ ਸੀ ਕਰਦੇ ਕਿ ਕਿਸੇ ਜਵਾਨ ਇਸਤਰੀ ਨੂੰ ਸਾਰੀ ਜ਼ਿੰਦਗੀ ਇਕੱਲਿਆਂ ਗੁਜ਼ਾਰਨੀ ਪਵੇ ਜਾਂ ਉਸ ਨੂੰ ਮਜਬੂਰ ਕੀਤਾ ਜਾਵੇ। ਤਾਂ ਹੀ ਕਈ ਵਾਰ ਕੀ ਹੁੰਦਾ ਸੀ ਕਿ ਜਦੋਂ ਕੋਈ ਇਸਤਰੀ ਦਾ ਜਵਾਨੀ ਵਿੱਚ ਹੀ ਪਤੀ ਚੜ੍ਹਾਈ ਕਰ ਜਾਣਾ, ਮਹਾਰਾਜ ਨੇ ਆਖਣਾ ਕਿ ਸਾਰੀ ਉਮਰ ਥੋੜ੍ਹੀ ਇਸ ਤਰ੍ਹਾਂ ਕੱਟੀ ਜਾਏਗੀ, ਵਿਧਵਾ ਵਿਆਹ ਹੋ ਜਾਣਾ ਚਾਹੀਦਾ ਹੈ। ਹਾਂ, ਪਰ ਯੋਗ ਵਰ ਲੱਭੇ, ਇਹ ਨਾ ਹੋਵੇ ਕਿ ਅਗਲਾ ਬੰਦਾ ਨਸ਼ੇ ਕਰਦਾ ਹੋਵੇ ਜਾਂ ਮਾੜੀ ਸੰਗਤ ਕਰਦਾ ਹੋਵੇ।
ਸੰਗਤ ਜੀ, ਇਸ ਤਰ੍ਹਾਂ ਇਕੱਲਿਆਂ ਜ਼ਿੰਦਗੀ ਬਤੀਤ ਕਰਨੀ ਬਹੁਤ ਔਖੀ ਹੈ। ਸੰਗਤ ਜੀ, ਸਤਿਗੁਰੂ ਮਹਾਰਾਜ ਜੀ ਨੇ ਰਾਣੀ ਦਾ ਵਿਆਹ ਸੱਚਨ ਸੱਚ ਨਾਂ ਦੇ ਸਿੱਖ ਨਾਲ ਕਰ ਦਿੱਤਾ, ਕਿਉਂਕਿ ਰਾਜਾ ਤਾਂ ਉਸ ਨੂੰ ਛੱਡ ਗਿਆ ਸੀ ਕਿ ਇਹ ਹੁਣ ਗੁਰੂ ਜੋਗੀ ਆ, ਮੇਰੇ ਮਹਿਲਾਂ ਵਿੱਚ ਤਾਂ ਰਹਿ ਨਹੀਂ ਸਕਦੀ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵੈ ਨੇਰੇ। ਜਦੋਂ ਬਿਪਤਾ ਕਿਸੇ ਤੇ ਆਣ ਪੈਂਦੀ ਹੈ ਤਾਂ ਭੈਣ ਭਰਾ ਵੀ ਸਾਥ ਛੱਡ ਜਾਂਦੇ ਹਨ, ਦੁਨੀਆ ਤੇ ਕੋਈ ਵੀ ਸਾਥੀ ਨਹੀਂ ਬਣਦਾ। ਜਦੋਂ ਮੱਥੇ ਦੇ ਲੇਖ ਫਟ ਜਾਂਦੇ ਨੇ ਸੰਗਤ ਜੀ, ਫਿਰ ਦੁਨੀਆ ਤੇ ਕੋਈ ਸੰਗੀ ਸਾਥੀ ਨਹੀਂ ਬਣਦਾ। ਬਿਪਤਾ ਪਈ ਤੋਂ ਸਭ ਭੱਜ ਜਾਂਦੇ ਨੇ। ਮੱਥੇ ਦੇ ਲੇਖਾਂ ਦੀ ਗੱਲ ਆ ਸਾਰੀ। ਮਹਾਰਾਜ ਨੇ ਫਿਰ ਉਸ ਰਾਣੀ ਦਾ ਵਿਆਹ ਵੀ ਕਰਵਾਇਆ। ਕਹਿਣ ਦਾ ਭਾਵ ਇਹ ਹੈ ਕਿ ਗੁਰੂ ਸਾਹਿਬ ਵਿੱਚ ਕਿੰਨੀ ਦਇਆ ਹੈ। ਇਸ ਤਰ੍ਹਾਂ ਮਹਾਰਾਜ ਜੀ ਕਦੇ ਕੋਹੜੀ ਦਾ ਉਧਾਰ ਕਰਦੇ ਅਤੇ ਕਦੇ ਹੋਰ ਕਾਰਜ ਕਰਦੇ। ਮਹਾਰਾਜ ਜੀ ਬਹੁਤ ਵੱਡੇ ਸੁਧਾਰਕ ਸੀ। ਉਹਨਾਂ ਦਾ ਮੁੱਖ ਉਦੇਸ਼ ਮਨੁੱਖ ਦੀ ਭਲਾਈ ਸੀ। ਜਿੱਥੇ ਮਹਾਰਾਜ ਜੀ ਨੇ ਸਿੱਖੀ ਦਾ ਪ੍ਰਚਾਰ ਕੀਤਾ, ਮਹਾਰਾਜ ਨੇ ਬਿਰਧ ਅਵਸਥਾ ਵਿੱਚ ਇੰਨੀ ਸੇਵਾ ਕੀਤੀ, ਉੱਥੇ ਧਰਮ ਅਤੇ ਸਮਾਜ ਵਿੱਚ ਜੋ ਕੁਰੀਤੀਆਂ ਸੀ, ਮਹਾਰਾਜ ਜੀ ਨੇ ਉਹਨਾਂ ਕੁਰੀਤੀਆਂ ਨੂੰ ਦੂਰ ਕਰਨ ਦਾ ਬਹੁਤ ਯਤਨ ਕੀਤਾ ਅਤੇ ਉਹ ਹੋਈਆਂ ਵੀ ਆ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਇਹ ਕਹਿੰਦੇ ਰਹੇ ਆ, ਸਤਿਗੁਰ ਜੀ ਨੇ ਬਚਨ ਕੀਤੇ ਆ, ਜਿਹੜਾ ਵੀ ਸਿੱਖ ਆਪਣੇ ਆਪ ਨੂੰ ਪਰਖੇ, ਅਸਲੀ ਪਾਰਖੂ ਤਾਂ ਉਹੀ ਹੁੰਦਾ। ਜਿਹੜਾ ਦੂਜਿਆਂ ਨੂੰ ਪਰਖਦਾ ਰਹੇ ਉਹ ਕਾਹਦਾ ਪਾਰਖੂ ਆ। ਤੇ ਸਤਿਗੁਰ ਜੀ ਦੇ ਬਚਨ ਕਿ ਬੰਦਾ ਜਿਹੜਾ ਹੈ ਉਹ ਡਰ ਵਿੱਚ ਹੀ ਜੰਮਦਾ ਅਤੇ ਡਰ ਵਿੱਚ ਹੀ ਮਰ ਜਾਂਦਾ। ਡਰ ਹੀ ਉਹਦੇ ਅੰਦਰ ਵਸਦਾ ਹੈ। ਤੇ ਜੇ ਬੰਦਾ ਪਰਮਾਤਮਾ ਦਾ ਨਾਮ ਜਪੇ ਫਿਰ ਉਹਦਾ ਜਨਮ ਹੋਣਾ ਵੀ ਮੁਬਾਰਕ ਹੈ, ਨਹੀਂ ਤਾਂ ਇਹ ਜਗਤ ਦੀ ਮਮਤਾ ਬੰਦੇ ਅੰਦਰ ਸਹਿਮ ਹੀ ਪੈਦਾ ਕਰਦੀ ਰਹਿੰਦੀ ਹੈ ਕਿ ਇਸ ਨਾਲ ਮੇਰਾ ਵਿਛੋੜਾ ਨਾ ਹੋ ਜਾਵੇ, ਮੇਰੇ ਤੋਂ ਦੂਰ ਨਾ ਹੋ ਜਾਵੇ। ਪਰ ਜਦੋਂ ਇਹ ਅਪਣੱਤ ਤੇ ਮਮਤਾ ਮੁੱਕ ਜਾਂਦੀ ਹੈ ਤਾਂ ਕਿਸੇ ਵੀ ਚੀਜ਼ ਦੇ ਖੁੱਸਣ ਦਾ ਵਹਿਮ ਨਹੀਂ ਰਹਿੰਦਾ। ਸਤਿਗੁਰੂ ਮਹਾਰਾਜ ਜੀ ਫਰਮਾਉਂਦੇ ਨੇ ਕਿ ਬੰਦੇ ਦੇ ਅੰਦਰ ਧੀਰਜ ਵੀ ਹੋਣਾ ਚਾਹੀਦਾ, ਹਲੀਮੀ ਵੀ ਹੋਣੀ ਚਾਹੀਦੀ ਹੈ, ਸੇਵਾ ਭਾਵਨਾ ਵੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਗੁਰੂ ਮਹਾਰਾਜ ਜੀ ਨੇ ਪ੍ਰੇਮੇ ਕੋਹੜੀ ਦਾ ਉਧਾਰ ਕੀਤਾ, ਜਿਹਨੂੰ ਦੁਨੀਆ ਦੇ ਲੋਕ ਨਫ਼ਰਤ ਕਰਦੇ ਸਨ। ਸਤਿਗੁਰੂ ਮਹਾਰਾਜ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਦੇ ਹੋਏ ਗੁਰੂ ਅਮਰਦਾਸ ਜੀ ਜਾਤ ਪਾਤ ਨਹੀਂ ਸੀ ਮੰਨਦੇ। ਉਹ ਇਨਸਾਨੀਅਤ ਨੂੰ ਮੁੱਖ ਰੱਖਦੇ ਸੀ।
ਉਹ ਫਰਮਾਉਂਦੇ ਸੀ, ਜਦੋਂ ਇੱਕ ਪਰਮਾਤਮਾ ਦੀ ਰਚਨਾ ਦੇ ਸਾਰੇ ਪ੍ਰਾਣੀ ਪੰਜਾਂ ਤੱਤਾਂ ਦੇ ਬਣੇ ਹੋਏ ਨੇ, ਫਿਰ ਉੱਚਾ ਕੌਣ ਤੇ ਨੀਵਾਂ ਕੌਣ? ਨਾਨਕ ਉੱਤਮ ਨੀਚ ਨਾ ਕੋਏ। ਕੋਈ ਉੱਚਾ ਨੀਵਾਂ ਨਹੀਂ ਹੈ। ਪੂਰੇ ਗੁਰੂ ਨੂੰ ਮਿਲ ਕੇ ਇਹ ਵਹਿਮ ਦੂਰ ਹੋ ਜਾਂਦਾ ਹੈ ਅਤੇ ਇਨਸਾਨ ਦੀ ਗਤੀ ਹੋ ਜਾਂਦੀ ਹੈ। ਜਿਵੇਂ ਪ੍ਰੇਮਾ ਕੋਹੜੀ ਗੁਰੂ ਦੇ ਚਰਨੀਂ ਪਿਆ ਅਤੇ ਰਾਣੀ ਗੁਰੂ ਦੇ ਚਰਨੀਂ ਪਈ ਤੇ ਉਹਨਾਂ ਦਾ ਆਧਾਰ ਦੋਨਾਂ ਦਾ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।